ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਮੈਮ?
ਬਹੁਤ ਵਧੀਆ ਜੀ।
ਅੱਛਾ ਮੈਡਮ, 18 ਸਪਟੈਂਬਰ ਨੂੰ ਇਹ ਨਿਊਜ਼ ਆਈ ਆ ਵੀ ਕੈਨੇਡਾ ਵਿੱਚ ਸਟੱਡੀ ਪਰਮਿਟ ਤੇ ਜਾਣਾ ਬਹੁਤ ਔਖਾ ਹੋ ਗਿਆ। ਐਦਾਂ ਕਿਉਂ ਮੈਮ?
ਹਾਂਜੀ ਮੈਮ, ਜਿੱਦਾਂ ਪਹਿਲਾਂ ਸਟੂਡੈਂਟ ਚੱਲ ਜਾਂਦੇ ਸੀ 10th ਤੇ ਪਲੱਸ 2 ਤੋਂ ਬਾਅਦ, ਤਾਂ ਹੁਣ ਸਟੂਡੈਂਟ ਨੂੰ PR ਦੀ ਪ੍ਰੋਬਲਮ ਬਹੁਤ ਆ ਰਹੀ ਉੱਥੇ।
ਮਤਲਬ?
10th ਤੇ ਪਲੱਸ 2 ਤੋਂ ਬਾਅਦ।
ਬਾਅਦ।
ਤਾਂ ਉਹ BA MA ਮੰਗਣ ਲੱਗ ਗਏ ਨੇ। ਤਾਂ ਇਹਦੇ ਲਈ ਹੁਣ ਆਪਾਂ ਦੋ ਆਪਸ਼ਨਾਂ ਨੇ।
ਜੀ ਮੈਮ।
ਇੱਕ ਤਾਂ ਮੈਡੀਕਲ ਲਾਈਨ ਤੇ ਇੱਕ ਆਪਣਾ ITI।
Medical line ਤੇ ITI।
ਜੀ।
ਠੀਕ ਹੈ ਜੀ।
ਇਹ ਦੋ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਪ੍ਰਾਇਓਰਟੀ ਬੇਸ ਤੇ ਆਪਾਂ ਉੱਥੋਂ ਦੀ PR easily ਲੈ ਸਕਦੇ ਹਾਂ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਜਿਨ੍ਹਾਂ ਨੇ ਮੈਡੀਕਲ ਕੀਤਾ ਹੋਇਆ, ਮੈਡੀਕਲ ਕੋਈ Nursing ਕੀਤੀ ਹੋਈ ਆ, ਉਹ ਬਹੁਤ ਸੌਖੇ ਤਰੀਕੇ ਨਾਲ ਜਾ ਸਕਦੇ ਨੇ, ਜਾਂ ਜਿਨ੍ਹਾਂ ਨੇ ITI ਕੀਤੀ ਹੋਈ ਆ ਵੱਖ-ਵੱਖ ਟ੍ਰੇਡਾਂ ਦੇ ਵਿੱਚ, ਉਹ ਬਹੁਤ ਸੌਖੇ ਤਰੀਕੇ ਨਾਲ ਜਾ ਸਕਦੇ ਨੇ। ਠੀਕ ਹੈ ਮੈਮ।
ਜੀ, ਇਹਦੇ ਵਿੱਚ ਜਿਵੇਂ ਹੁਣ ਆਪਣੇ ਕੋਰਸ ਨੇ ਹਨਾ, ਲਾ ਲਓ ਜਿਵੇਂ Electrician, Plumber, Welder ਤੇ Nursing ਆ ਗਿਆ ਤੇ ਮੋਟਰ ਮਕੈਨਿਕ ਆ ਗਿਆ, Diesel Mechanic ਆ ਗਿਆ, ਕੇਅਰ ਗਿਵਰ ਆ ਗਿਆ ਤੇ air conditioner, motor mechanic, computer repair.
ਠੀਕ ਹੈ ਜੀ।
ਇਹ ਕਾਫੀ ਟ੍ਰੇਡਸ ਨੇ ਜਿਨ੍ਹਾਂ ਨੂੰ ਉੱਥੇ ਬਹੁਤ ਜ਼ਿਆਦਾ ਡਿਮਾਂਡ।
ਹਾਈਲੀ ਡਿਮਾਂਡ ਹੈ, ਜਿਨ੍ਹਾਂ ਦੇ ਬੇਸ ਤੇ ਤੁਸੀਂ workpermit ਜਾਂ PR ਬਹੁਤ ਸੌਖੇ ਤਰੀਕੇ ਨਾਲ ਕਰ ਸਕਦੇ ਹੋ।
ਬਹੁਤ।
ਉਸ ਤੋਂ ਬਾਅਦ ਇਹ ਵੀ ਇੱਕ ਮੈਮ ਸੁਣਿਆ ਕਿ ਜੇਕਰ ਬੱਚੇ ਕੋਲੇ 3 ਸਾਲ ਦਾ ਐਕਸਪੀਰੀਅੰਸ ਆ, ਸਪੋਜ਼ ITI ਤੋਂ ਬਾਅਦ 3 ਸਾਲ ਦਾ ਐਕਸਪੀਰੀਅੰਸ ਆ, ਤਾਂ ਉਹ ਰੈੱਡ ਸੀਲ ਦਾ ਪੇਪਰ ਦੇ ਕੇ ਨੀਅਰ ਅਬਾਊਟ 35 ਜਾਂ 45 ਡਾਲਰ ਪਰ ਘੰਟੇ ਤੇ ਕਮਾ ਸਕਦਾ।
ਜੀ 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 ਜੀ, ਵੈਸੇ ਨਹੀਂ ਤਾਂ ਸਟੂਡੈਂਟ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ।
ਬਹੁਤ ਪ੍ਰੋਬਲਮ ਆ ਰਹੀ।
10 ਤੋਂ 12 ਡਾਲਰ ਹੀ ਮਿਲਦੇ ਆ।
ਮਿਲਦੇ ਨੇ।
ਪਰ ਇਹ ITI
ITI ਕਰਕੇ 30 ਤੋਂ 35 ਡਾਲਰ ਤੱਕ ਕਮਾ ਸਕਦਾ।
ਜੀ, ਬਹੁਤ ਬੈਨੀਫਿਟ।
ਇਹਦਾ ਮਤਲਬ ਇਹੀ ਹੈ ਵੀ ਮੈਮ, ITI 'ਚ ਐਡਮਿਸ਼ਨ ਲੈਣ ਦਾ ਸਾਨੂੰ ਬਹੁਤ ਫਾਇਦਾ ਹਨਾ, ਵੀ ITI ਦੀ ਐਡਮਿਸ਼ਨ ਜਿਹੜੀ ਹੈ 30 ਸਤੰਬਰ ਤੱਕ ਚੱਲ ਰਹੀ ਹੈ ਤੇ ਬੱਚੇ ਵੱਧ ਤੋਂ ਵੱਧ ITI ਦੇ ਵਿੱਚ ਐਡਮਿਸ਼ਨਸ ਲੈਣ।
ਜੀ, ਤੇ ਮੈਂ ਇੱਕ ਨੰਬਰ ਨੋਟ ਕਰਵਾ ਰਹੀ ਹਾਂ, ਤੁਸੀਂ ਕਰੋ 9815501148। ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ITI 'ਚ ਕੋਈ ਵੀ ਕੋਰਸ ਜੁਆਇਨ ਕਰ ਸਕਦੇ ਜੇ ਤੁਸੀਂ ਕੈਨੇਡਾ ਜਾਣ 'ਚ ਇੰਟਰਸਟਿਡ ਹੋ ਤਾਂ।
Thank you, thank you so much.
Thank you.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।